ਕੰਕਰ ਨੰਬਰ ਗਿਣਨਾ ਚਾਹਦਾ ਉਹਦੇ ਅਦੇਸ਼ ਲੜਾਕਾ ਅਦੇਸ਼ ਲੜਾਕਾ ਆ ਗਿਆ ਆ ਗਿਆ ਆ ਗਿਆ ਆਮੇ ਤੈਨੂੰ ਪਾਣਾ ਫਿਰ ਯਾਰ ਭਾਈ ਡਰ ਲੱਗਣ ਰਿਹਾ ਅੰਦਰ ਅੱਗੇ ਜਾ ਕੇ ਯਾਰ ਤੁਹਾਡਾ ਜੇ ਟੁੱਟ ਗਿਆ ਡੰਗਾ ਟੁੱਟਣੇ ਆਣਾ ਜੋ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਢੂੰਗੀ ਆਂੜਿਆ ਓਏ ਔਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੇ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰਾ ਪਲ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਬਾਇੰਗ ਹੋਇਆ ਬਣਾਵਾਂਗੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ ਥੱਲੇ ਵਗੀ ਮੌਲ ਹੈ ਛੇ ਵਾਲੀ ਗੰਨ ਦੇ ਪਣੀ ਜਣ ਗਿਆ ਨਕਸ਼ੇ ਵਾਲੀ ਦੇ ਓ ਮੈਂ ਆ ਗਾੜਾ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਖਿਛਿਆ ਜਾ ਪੱਛਾ ਟੇਕ ਬਾਬੇ ਦੇ ਵਿਆਹ ਪ੍ਰਸ਼ਾਦ ਮੜੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲੈ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਪੈਰਾਂ ਦੇ ਹੋਵੇ ਇਹ ਦਿਵਾਰ ਢੁੱਟ ਜਣੀ ਓਏ ਇਹ ਦਿਵਾਰ ਢੁੱਟ ਮਸਾ ਟੇਕੋ ਮਸਾ ਟੇਕੋ ਮਸਾ ਟੇਕੋ ਬਾਬੇ ਦੇ ਇਹ ਕਸੀਗਰਾ ਨਾਲ ਪਾਣੀ ਜਾਏਗਾ ਨਾ ਤੇ ਲੱਗ